ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਤੇਰੀਆਂ ਜਿਹੜੀਆਂ ਨੇ ਸਾਰੀਆਂ ਜਿਹੜੀਆਂ ਪਿਛਲੇ ਅੱਗੇ ਆਉਣ ਵਾਲੀਆਂ ਪੀੜ੍hiyan ਵੀ ਤੇਰੀਆਂ ਖਤਮ ਕਰ ਦੇਵਾਂਗੇ ਜੇ ਸਾਡੇ ਅਸ탄ਵਲ ਅੱਖ ਕੋਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਅਸ탄ਵਲ ਨੂੰ ਇਹੋ ਜੀਆਂ ਮਾੜੀਆਂ ਜਿਹੜੀਆਂ ਨੀਚ ਹਰਕਤਾਂ ਕਰ ਰਿਹਾ ਧਮਕੀਆਂ ਦੇ ਰਿਹਾ ਤੇ ਉਹਦਾ ਜਿਹੜਾ ਹਸਿਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸੰਬੰਧਿਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ ਈਮੇਲ ਗਲਤ ਕਰ ਰਹੇ ਨੇ ਉਹਦਾ ਕੀ ਪਿੱਛੇ ਮਕਸਦ ਹੈ ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਅੱਜ ਸਤਿ ਸੰਤੋਸ ਸਹਿਬੀ ਗੁਰੂਆਂ ਦਾ ਚੈਵੀ ਦੇ ਚਰਨਾਂ ਦੇ ਵਿੱਚ ਜਿੱਥੇ ਨਮਸਕਾਰ ਕਰਨ ਵਾਸਤੇ ਦਰਸ਼ਕ ਦਦਾਰਿਆਂ ਵਾਸਤੇ ਪਹੁੰਚੇ ਹਾਂ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਦਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦੀ ਆਕਾਰ ਪ੍ਰਤਾ ਜਿੱਥੇ ਸਭੇ ਥਾਂ ਨਹੀਂ ਤੋੜਦੇ ਜੀਆ ਬਦੋਂ ਬੁਰਖ ਵਧਾ ਦੇ ਤਾਂ ਤੂ ਸੁਹਰੇ ਆ ਵਸਦੀ ਸਗਣ ਆਵਾਰ ਅਨੂਪ ਰਾਮਦਾਸਪੁਰ ਹਰਖਣ ਨਾਲ ਜਸ ਮਿਲ ਜਾਏ ਨਾ ਇਹ RAMDAS ਜਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਜਿੱਥੇ ਅੱਜ ਆਪਾਂ ਜਿੱਥੇ ਦਰਸ਼ਨ ਦਦਾਰੇ ਕੀਤੇ ਨੇ ਤੇ ਉੱਥੇ ਹੀ ਜਿਹੜਾ ਹੈ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਧਮਕੀ ਦੀਆਂ ਧਮਕੀ ਭਰੀਆਂ ਈਮੇਲ ਆ ਰਹੀਆਂ ਨੇ ਸਾਡੇ ਜਿਹੜਾ ਮਹਾਨ ਅਸਥਾਨ ਹੈ ਮਖਾਨ ਜਿਹੜਾ ਸਭ ਤੋਂ ਸਾਡਾ ਗੁਰੂ ਸਿੱਖਾਂ ਦਾ ਨਹੀਂ ਸਮੁੱਚੇ ਭਾਰਤ ਵਿਸ਼ਵ ਦੇ ਵਿੱਚ ਸਭ ਤੋਂ ਮਹਾਰਾਜ ਦਾ ਡਿੱਠੇ ਸੱਭੇ ਥਾਵ ਨਹੀਂ ਦੁੱਲਦੇ ਸਾਚੀ ਹਰਮੰਦਰ ਸਾਹਿਬ ਜਿੱਥੇ ਹਰ ਕੋਈ ਆ ਕੇ ਇੱਥੇ ਨਮਸਕਾਰ ਕਰਦਾ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਜਿਹੜੇ ਲੋਕ ਜਿਹੜੇ ਇਹ ਈਮੇਲ ਭਰੀਆਂ ਧੰਕੀਆਂ ਦੇ ਰਹੇ ਨੇ ਪਿਛਲੇ 6-7 ਦਿਨਾਂ ਤੋਂ 7-8 ਜਿਹੜੀਆਂ ਈਮੇਲ ਆਈਆਂ ਨੇ 14 ਜੁਲਾਈ ਤੋਂ ਲੈ ਕੇ ਤੇ ਮੈਂ ਜਿੱਥੇ ਸਾਰੀਆਂ ਨਹਿੰਸੰਗ ਜਥੇਬੰਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਪ੍ਰਬੰਧ ਸਾਰੇ ਚਲਾ ਰਹੇ ਨੇ ਤੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਹੋਰਾਂ ਨੂੰ ਤੇ ਸਾਰੇ ਸਤਿਕਾਰਯੋਗ ਸਾਡੇ ਸਿੰਘ ਸਾਹਿਬਾਨ ਤੇ ਉਹਨਾਂ ਨੂੰ ਵੀ ਜਿੱਥੇ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਕਰਦਾ ਜਿੱਥੇ ਆਪਾਂ ਸਾਰੇ ਸ੍ਰੀ ਹਰਮੰਦਰ ਸਾਹਿਬ ਦੇ ਕੀਰਤਨ ਦیدارੇ ਜਦੋਂ ਕਰਦੇ ਆ ਤੇ ਆਪਣੇ ਅ ਦਰਬਾਰ ਸਾਹਿਬ ਤੇ ਮੱਥਾ ਟੇਕਣ ਬਹੁਤ ਰੋਜ਼ ਦੀ ਲੱਖਾਂ ਦੀ ਤਦਾਦ ਤੇ ਸੰਗਤ ਆਉਂਦੀ ਹੈ ਤੇ ਉਹ ਸੰਗਤ ਦਾ ਵੀ ਆਪਾਂ ਧਿਆਨ ਰੱਖਣਾ ਪਰ ਜਿਹੜੇ ਦੁਸ਼ਟ ਲੋਕ ਨੇ ਜਦੋਂ ਆਪਾਂ ਪਿਛਲਾ ਭਾਵੇਂ ਦੇਖ ਲਈਏ ਸਮਾਂ ਮੁਗਲਾਂ ਦਾ ਰਾਜ ਸੀ ਜਾਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਵੀ ਬਹੁਤ ਸਾਰੇ ਜਿਹੜੇ ਆ ਹਰਮੰਦਰ ਸਾਹਿਬ ਨੂੰ ਜਿਹੜੀ ਆ ਆਣ-ਬਾਣ ਜਿਹੜੀ ਹੈ ਇਹਨੂੰ ਧਮਕੀਆਂ ਤੇ ਇਹਦੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕਰਦੇ ਰਹੇ ਪਰ ਖਾਲਸੇ ਨੇ ਜਿਹੜੇ ਆ ਉਹਨਾਂ ਦਾ ਭਾਵੇਂ ਅਹਿਮਦ ਸ਼ਾਹ ਅਬਦਾਲੀ ਸੀ ਜਾਂ ਗੋਰੇ ਸੀ ਤੇ ਉਹਨਾਂ ਨੂੰ ਕਿਵੇਂ ਸੋਧਿਆ ਤੇ ਜਿਹੜਾ ਈਮੇਲ ਵਾਲਾ ਹੈ ਜੇ ਜਦੋਂ ਖਾਲਸਾ ਪੰਥ ਬੁੱਢਾ ਦਲ ਅਹਿਮਦ ਸ਼ਾਹ ਅਬਦਾਲੀ ਜਿਹੜਾ ਚੜ ਕੇ ਆਉਂਦਾ ਸੀ ਸ੍ਰੀ ਹਰਮੰਦਰ ਸਾਹਿਬ ਤੇ ਤੇ 22 22 ਹਜ਼ਾਰ ਘੋੜਸਵਾਰ ਜਿਹੜੀਆਂ ਫੌਜਾਂ ਨੇ ਸ੍ਰੀ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਬਾਬਾ ਨੈਣਾ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਜਿਹੜੇ ਬੁੱਢਾਗਲ ਦੇ 7ਵੇਂ ਜਿਹੜੇ 6ਵੇਂ ਜਥੇਦਾਰ 5ਵੇਂ ਬਾਬਾ ਨਾਨਾ ਸਿੰਘ ਜੀ ਉਹਨਾਂ ਵੇਲੇ ਵੀ ਜਿਹੜੇ 222000 ਘੋੜਤਵਾਰ ਹਰਮੰਦਰ ਸਾਹਿਬ ਦੀ ਰਾਖੀ ਵਾਸਤੇ ਹਮੇਸ਼ਾ ਜਿਹੜੇ ਆ ਤਿਆਰ ਪਰ ਤਿਆਰ ਹੁੰਦੇ ਸੀ ਹੁਣ ਵੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਮਰੱਥ ਹੈ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਦੁਸ਼ਟ ਲੋਕ ਜਿਹੜੇ ਈਮੇਲ ਕਰ ਰਹੇ ਨੇ ਉਹਨੂੰ ਇਹ ਸਮਝ ਲੈਣਾ ਚਾਹੀਦਾ ਵੀ ਤੇਰੀਆਂ ਜੜੀਆਂ ਨੇ ਸਾਰੀਆਂ ਜੜੀਆਂ ਪਿਛਲੇ ਅੱਗੇ ਆਉਣ ਵਾਲੀਆਂ ਪੀੜੀਆਂ ਵੀ ਤੇਰੀਆਂ ਖਤਮ ਕਰ ਦੇਵਾਂਗੇ ਜੇ ਸਾਡੇ ਅਸ탄ਵਲ ਅੱਖ ਫੋਟ ਕੇ ਅੱਖ ਜੇ ਪਤਾ ਲੱਗ ਜਾਣਾ ਚਾਹੀਦਾ ਵੀ ਕਿਹੜਾ ਇਹ ਦੁਸ਼ਟ ਹੈ ਜਿਹੜਾ ਸਾਡੇ ਅਸ탄ਵ ਨੂੰ ਇਹੋ ਜੀਆਂ ਮਾੜੀਆਂ ਜੜੀਆਂ ਨੀਚ ਹਰਕਤਾਂ ਕਰ ਰਿਹਾ ਧੌਂਕੀਆਂ ਦੇ ਰਿਹਾ ਤੇ ਉਹਦਾ ਜਿਹੜਾ ਹਸਿਰ ਜਿਹੜਾ ਪਹਿਲਾਂ ਵੀ ਖਾਲਸੇ ਨੇ ਕਦੇ ਮਾਫ਼ ਨਹੀਂ ਕੀਤਾ ਤੇ ਹੁਣ ਵੀ ਜਿਹੜਾ ਜੋ ਵੀ ਇਹਦੇ ਨਾਲ ਸੰਬੰਧਤ ਨੇ ਉਹ ਕਿਸੇ ਨੂੰ ਵੀ ਮਾਫ ਨਹੀਂ ਕੀਤਾ ਜਾਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਜਿੰਨੀਆਂ ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ ਉਹਨਾਂ ਨੂੰ ਜਿਹੜਾ ਬਹੁਤ ਛੇਤੀ ਇਹ ਜਿਹੜਾ ਗਲਤ ਮੈਸੇਜ ਭੇਜ ਰਹੇ ਨੇ ਈਮੇਲ ਗਲਤ ਕਰ ਰਹੇ ਨੇ ਉਹਦਾ ਕੀ ਪਿੱਛੇ ਮਕਸਦ ਹੈ ਉਹਦੇ ਪਿੱਛੇ ਕਿਹੜੀਆਂ ਏਜੰਸੀਆਂ ਕੰਮ ਕਰ ਰਹੀਆਂ ਨੇ ਉਹ ਆਪਣੇ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਤੇ ਕੋਈ ਵੀ ਇਹੋ ਜੀ ਚੀਜ਼ ਨਹੀਂ ਜੋ ਸਰਕਾਰ ਤੋਂ ਜਿਹੜੀ ਹੈ ਗੁੱਜੀ ਹੋਵੇ ਤੇ ਇਹਦਾ ਤੁਰੰਤ ਜਿਹੜਾ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਹੈ ਤੇ ਜਦੋਂ ਪਤਾ ਲੱਗਦਾ ਸੋ ਜਿਹੜਾ ਉਹਦਾ ਜਿਹੜਾ ਪੀ ਨਾਸ ਜਿਹੜਾ ਆਪਸੇ ਨੇ ਕਰਦਾ ਉਹ ਫਿਰ ਉਹਦੀਆਂ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਹ ਯਾਦ ਕਰਨੀਆਂ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਸੰਗਤਾਂ ਜਿਹੜੀਆਂ ਪੂਰੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਬੇਝਿਜਕ ਇੱਥੇ ਪਹੁੰਚ ਰਹੀਆਂ ਨੇ ਬਹੁਤ ਸਾਰੀ ਗੁਰੂ ਸਾਹਿਬ ਦੀ ਕਿਰਪਾ ਤੇ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਆਸੀ ਹਰ ਪੱਖੋਂ ਜਿਹੜੇ ਇੱਥੇ ਨਾਲ ਆ ਪੈਰਾ ਵੀ ਦੇਣ ਵਾਸਤੇ ਤਿਆਰ ਪਰ ਤਿਆਰ ਹਮੇਸ਼ਾ ਜਿਹੜਾ ਖਾਲਸਾ ਜਿਹੜਾ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਉ ਖਾਲਸਾ ਪ੍ਰਮਾਤਮਾ ਦੀ ਮੌਜ ਗੁਰੂ ਸਾਹਿਬ ਕਿਰਪਾ ਕਰਨ ਉਹ ਆਪ ਸਮਰਾਥ ਨੇ ਪਰ ਇਹੋ ਜੀਆਂ ਧਮਕੀਆਂ ਤੋਂ ਗਿੱਦੜ ਭਪਕੀਆਂ ਤੋਂ ਕੋਈ ਨਹੀਂ ਖਾਲਸਾ ਡਰਦਾ ਨਾ ਸੰਗਲ ਡਰਦੀ ਹੈ ਗੁਰੂ ਸਾਹਿਬ ਹਮੇਸ਼ਾ ਤਨਤਨ ਸਾਹਿਬ ਜੀ ਗੁਰੂ ਰਾਮਦਾਸ ਕਿਰਪਾ ਬਣਾਈ ਰੱਖਣ ਸੰਗਤ ਸਿੰਘ ਸਾਹਿਬ ਨਾਲ ਅੱਜ ਜਿਹੜੀ ਮੀਟਿੰਗ ਕੀਤੀ ਜਾਣੀ ਲਖਬੀਰ ਸਿੰਘ ਜੀ ਉਹਦਾ ਰੂਟੀਨ ਤੇ ਦਰਸ਼ਨ ਕਰਨ ਆਏ ਆ ਤੇ ਉਹਨਾਂ ਨੂੰ ਆ ਸਾਰਾ ਜੀ ਖਲਾਫ ਬਾਰੇ ਇੱਕ ਜੁੜੇ ਨੂੰ ਪੁੱਛਿਆ ਵੀ ਕੀ ਐ ਕੀ ਚੱਲ ਰਿਹਾ ਕੋਈ ਵੀ ਸਾਨੂੰ ਸੇਵਾ ਦੀ ਜਰੂਰਤ ਹੈ ਨਹਿਂਸੰਗ ਜਥੇ ਬੰਨੀਆਂ ਤੇ ਉਹ ਪੂਰਾ ਉਹਦੇ ਤੇ ਪੈਰਾ ਦੇਣ ਜੀ ਜਿਹੜੀ ਸਿਆਸਤ ਇਹਦੇ ਤੇ ਹੋ ਰਹੀ ਆ ਜੀ ਬਸ ਕਾਸਤ ਹੋ ਰਹੀ ਬਾਖਾ ਖਾਗੂ ਇਥੇ ਪਹੁੰਚ ਰਹੇ ਨੇ ਉਹਨਾਂ ਦਾ ਜਿਹੜੇ ਧਾਰਮਿਕ ਜਾਂ ਸਿਆਸੀ ਲੋਕ ਨੇ ਉਹਨਾਂ ਨੇ ਆਪਣੀ ਗੱਲ ਕਰਨੀ ਆ ਪਰ ਜਿਹੜੀ ਨਹ ਹੰਗਸ ਸਿੰਘ ਜਥੇਬੰਦੀਆਂ ਨੇ ਉਹ ਰੋਲ ਜਿਹੜਾ ਸਿਰਫ ਨਮਸਕਾਰ ਕਰਨ ਵਾਸਤੇ ਤੇ ਇੱਥੇ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਉਹਦਾ ਜਿਹੜਾ ਸਖਤੀ ਨਾਲ ਅਸੀਂ ਪੈਰਾ ਵੀ ਦੇਵਾਂਗੇ ਕੋਈ ਦੁਸ਼ਟ ਜਿਹੜਾ ਇਹ ਹੋ ਜਾ ਉਹ ਕਦੇ ਵੀ ਆਪਣੇ ਔ ਇਹ ਨਾ ਸੋਚੇ ਵੀ ਇੱਥੋਂ ਕੋਈ ਆਪਣੇ ਸੁੱਕਾ ਨਿਕਲ ਜੂਗਾ ਕੋਈ ਵੀ ਕੋਈ ਗਲਤ ਸੋਚੇ ਵੀ ਨਾ ਇਹੋ ਜਿਆ ਸੋ ਪਹਿਲੀ ਜਖੇ ਤੇ ਇਥੇ ਬੰਦੀ ਤੁਹਾਡੇ ਵੱਲੋਂ ਜਿਹੜਾ ਇਥੇ ਪਹੁੰਚਿਆ ਗਿਆ ਅਜੇ ਤੱਕ ਹੋਰ ਜਥੇ ਬੰਦੀ ਤੇ ਨਹੀਂ ਪਹੁੰਚੇ ਸਾਰੇ ਆਉਣਗੇ ਸਾਰੇ ਹੀ ਆਉਣਗੇ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਈ ਆਪਣੇ ਆਪ ਹੀ ਰਹੇ ਨੇ ਗੁਰੂ ਸਾਹਿਬ ਦੇ ਆਪਣੀ ਆਪਣੀ ਸ਼ਰਧਾ ਭਾਵਨਾ ਹੈ ਮੈਂ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਰਿਆਂ ਨਿਹੰਗ ਸਿੰਘ ਜਥੇ ਬੰਦੀਆਂ ਵੱਲੋਂ ਫੇਰ ਦੁਬਾਰਾ ਜਿਹੜਾ ਇਹ ਦੁਸ਼ਟ ਕੋਈ ਵੀ ਹੈ ਉਹ ਜਿਹੜਾ ਉਹਨੂੰ ਸਮਝ ਜਾਣਾ ਚਾਹੀਦਾ ਸਰਕਾਰ ਨੂੰ ਚਾਹੀਦਾ ਉਹਨੂੰ ਆਪਣੇ ਤੁਰੰਤ ਉਹਦੀ ਗ੍ਰਿਫਤਾਰੀ ਕਰੇ ਤੇ ਉਹਨੂੰ ਇਹੋ ਜੀ ਜਿਹੜੀ ਹੈ ਮਿਸਾਲ ਸਜ਼ਾ ਮਿਲਣੀ ਚਾਹੀਦੀ ਹੈ ਵੀ ਉਹਦੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਤੇ ਖਾਲਸੇ ਨੇ ਵੀ ਉਹਨੂੰ ਨਹੀਂ ਬਖਸ਼ਣਾ ਜਿਹੜਾ ਇਹੋ ਜਿਹਾ ਕੰਮ ਕਰ ਰਿਹਾ ਸੰਸਾ ਨੂੰ ਕੀ ਬੀਨ ਕਰ ਸੰਗਤਾਂ ਨੂੰ ਬੇਨਤੀ ਹੈ ਜਿਵੇਂ ਆਪਾਂ ਰੋਜ਼ ਦੀ ਤਰ੍ਹਾਂ ਇੱਥੇ ਆ ਰਹੇ ਦਰਸ਼ਕਦਾਰੇ ਕਰੀਏ ਬੇਝਿਜਕਾ ਹੋ ਸਾਰੇ ਆਪਾਂ ਦਰਸ਼ਨ ਉਵੇਂ ਹੀ ਜਿਵੇਂ ਪਹਿਲਾਂ ਹੁੰਦੇ ਉਵੇਂ ਹੀ ਆ ਕੇ ਸਰਤਾ ਵਾਧੂ ਸੰਗਤਾਂ ਆ ਰਹੀਆਂ ਨੇ ਗੁਰੂ ਸਾਹਿਬ ਦੀ ਅਮਾਰ ਕਿਰਪਾ ਬੇਚੇਜ ਕੋ ਕੇ ਆਪਾਂ ਦਰਸ਼ਨ ਦਿਦਾਰੇ ਕਰੀਏ ਸਾਰੇ ਅਹੀ ਆਪਣੇ ਫੇਰ ਦੁਆਰਾ ਮੈਂ ਬੇਨਤੀ ਕਰਦਾ ਜਿਵੇਂ ਸਾਡੇ ਰੂਬੀ ਜੀ ਐਡੀਸ਼ਨਲ ਸਖਤਰ ਨੇ ਹੋਰ ਵੀ ਕਿੰਨੀ ਵਧੀਆ ਮਿਹਨਤ ਸਾਰੇ ਕਰ ਰਹੇ ਨੇ ਪਰ ਜਿਹੜੀ ਸੰਗਤਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ ਹੈ ਜੇ ਸਿਕਿਉਰਿਟੀ ਦੀ ਗੱਲ ਹੁੰਦੀ ਹੈ ਸਾਰੇ ਆਪਾਂ ਵੱਡੇ ਵੱਡੇ ਤੀਰਥਾਂ ਤੇ ਜਾਂਦੇ ਆਂ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਕੋਈ ਵੀ ਕਿਸੇ ਦੀ ਜਿਹੜੀ ਆ ਉਹ ਲਿਹਾਜ਼ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਵਿੱਚ ਪੂਰਾ ਸਹਿਯੋਗ ਵੀ ਕਰਨਾ ਚਾਹੀਦਾ ਹੈ ਪ੍ਰਬੰਧਕਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੇ ਜਕਾਰੇ ਜਾਵੇ ਧੰਨ ਧੰਨ ਸਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਮਨ ਨੂੰ ਪਾਵੇ ਲੱਗ ਲੱਗਿਆ ਪੰਜਾਬ ਸਰਕਾਰ ਉਹ ਬੇਅਦ ਵੀ ਬਿੱਲ ਬਣਾਏਗਾ ਕਿਵੇਂ ਦੇਖੋ ਬਿੱਲ ਬੇਅਦ ਵੀ ਬਿੱਲ ਜਿਹੜਾ ਉਹ 탄탄 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਜੁੱਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਹੈ ਤੇ ਉਹਨਾਂ ਦਾ ਜਿਹੜਾ ਜਿਵੇਂ ਆਪਾਂ ਕੋਈ ਬੰਦਾ ਮਾਰ ਦਿੰਦਾ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਹੁੰਦੀ ਵੀ ਹੈ ਤੇ ਓਵੇਂ ਗੁਰੂ ਗ੍ਰੰਥ ਸਾਹਿਬ ਦੀ ਜਾਂ ਕੋਈ ਵੀ ਕਿਸੇ ਵੀ ਧਰਮ ਦਾ ਕੋਈ ਗ੍ਰੰਥ ਹੈ ਉਹਦੀ ਬੇਅਦਵੀ ਕਰਦਾ ਤੁਹਾਨੂੰ ਫਾਂਸੀ ਦੀ ਸਜ਼ਾ ਹੋਵੇ ਉਹਨੂੰ ਆਪਣੇ ਸਾਰੀ ਉਮਰ ਜਿਹੜੀ ਆ ਉਹ ਆਪਣੇ ਜੇਲ੍ਹ 'ਚ ਆਪਣੇ ਰਵੇ ਉਹ ਆਪਣੇ ਉਹਦੀ ਸਖਤ ਜਿਹੜੀ ਸਖਤੋ ਸਜ਼ਾ ਸਖਤ ਤੋਂ ਸਖਤ ਜਿਹੜੀ ਆ ਉਹ ਸਜ਼ਾ ਜਿਹੜੀ ਆ ਉਹਨੂੰ ਹੋਣੀ ਚਾਹੀਦੀ ਆ ਇਹ ਨਹੀਂ ਵੀ 6 ਮਹੀਨੇ ਲਾਏ 2 ਮਹੀਨੇ ਲਾਏ ਤੇ ਉਹ ਬਾਹਰ ਆ ਜਾਂਦਾ ਤੇ ਇਹ ਹੋ ਜਾ ਨਹੀਂ ਇਹ ਬਗੈਰ ਕਿਸੇ ਭੇਦਭਾਵ ਤੋਂ ਜਿਹੜੀ ਆ ਆਪਣੇ ਕਾਨੂੰਨ ਬਣਨਾ ਚਾਹੀਦਾ ਕੋਈ ਜਿਹੜੇ ਇਹਦੇ ਕਿਸੇ ਤੇ ਮਾਰਾ ਵੀ ਜਿਵੇਂ ਕਈ ਵਾਰੀ ਐਵੇਂ ਫੜ ਕੇ ਆਪਾਂ ਸਿਆਸੀ ਕੋਈ ਗੱਲਬਾਤ ਕਰਦੇ ਇਹੋ ਜਿਹਾ ਵੀ ਨਹੀਂ ਹੋਣਾ ਚਾਹੀਦਾ ਜਿਹੜਾ ਅਸਲੀ ਦੋਸ਼ੀ ਆ ਅਸਲੀ ਦੋਖੀ ਆ ਉਹਨੂੰ ਹੀ ਸੋਧਣਾ ਚਾਹੀਦਾ ਠੀਕ ਹੈ ਠੀਕ ਹੈ ਉਹ ਤੇ ਸੰਗਤਾਂ ਜਿਹੜੀਆਂ ਨੇ ਉਹ ਆਪਣੇ ਜੇਬ ਕਾਨੂੰਨ ਬਣਾ ਰਹੇ ਨੇ ਤੇ ਉਹ ਵਧੀਆ ਸੋਚ ਹੈ ਵਧੀਆ ਹੈ ਤੇ ਅੱਜ ਤੋਂ ਬਹੁਤ ਧੇਰ ਪਹਿਲਾਂ ਹੀ ਬਣਨਾ ਚਾਹੀਦਾ ਸੀ